NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਬਲਿਹਾਰੀ ਗੁਰ ਆਪਣੇ, ਦਿਉ ਹਾਣੀ ਸਦ ਵਾਰ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਬਲਿਹਾਰੀ ਗੁਰ ਆਪਣੇ, ਦਿਉ ਹਾਣੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਰੂਹਾਨੀਅਤ ਦੇ ਮੁਜੱਸਮੇ, ਦਿਆਲਤਾ ਦੇ ਸਾਗਰ, ਰਹਿਮਤਾਂ ਦੇ ਭੰਡਾਰ, ਹਲਤ ਔਰ ਪਲਤ ਕੇ ਰੱਖਿਅਕ, ਪਤਿਤ ਪਾਵਨ ਭਗਤ ਵਛਲ ਕਿਰਪਾ ਸਿੰਧ, ਸਮੁੱਚੀ ਮਨੁੱਖਤਾ ਦੇ ਸਰਬ ਸਾਂਝੇ ਰਹਿਬਰ, ਕੁੱਲ ਕਾਇਨਾਤ ਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਵਡਿਆਈ ਪੂਜਾ ਦਾ ਉਪਦੇਸ਼ ਦ੍ਰਿੜ ਕਰਵਾਉਣ ਵਾਲੇ ਜਗਤ ਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਹਿਬਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤ ਸੰਗਤ ਰੂਪ ਅੰਦਰ ਜੁੜ ਮਿਲ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਜਗਤ ਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਆਗਮਨ ਗੁਰਪੁਰਬ, ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਆਪ ਜੀ ਬੜੀ ਸ਼ਰਧਾ, ਭਾਵਨਾ, ਪਿਆਰ, ਸਤਿਕਾਰ ਸਹਿਤ ਇਸ ਸਥਾਨ ਉੱਪਰ ਮਨਾ ਰਹੇ ਹੋ। ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੀ ਹਜ਼ੂਰੀ ਅੰਦਰ ਸੁੰਦਰ ਦੀਵਾਨ ਸਜੇ ਹੋਏ ਹਨ। ਦਾਸਰੇ ਤੋਂ ਪਹਿਲਾਂ ਸਤਿਕਾਰਯੋਗ ਗੁਰੂ ਕੇ ਕੀਰਤਨੀਏ ਸਿੰਘਾਂ ਨੇ ਆਪ ਜੀ ਨੂੰ ਗੁਰਬਾਣੀ ਕੀਰਤਨ ਦੁਆਰਾ ਨਿਹਾਲ ਕਰਨਾ ਕੀਤਾ ਹੈ। ਆਓ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਵਿੱਚ ਕੁਝ ਬਚਨ ਆਪ ਜੀ ਨਾਲ ਸਾਂਝੇ ਕਰਨੇ ਹਨ, ਜੋ ਸਤਿਗੁਰੂ ਜੀ ਦੇ ਪ੍ਰਕਾਸ਼ ਦੀ ਅਤੇ ਜੀਵਨ ਦੀ ਕਥਾ ਹੈ। ਪ੍ਰਬੰਧਕ ਸੱਜਣਾ ਵੱਲੋਂ ਦਿੱਤੇ ਹੋਏ ਸਮੇਂ ਦੇ ਅਨੁਸਾਰ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਮਨ ਦੇ ਅੰਦਰ ਇੱਕ ਅਹਿਸਾਸ ਰੱਖੀਏ ਕਿ ਅਸੀਂ ਦੀਨ ਦੁਨੀ ਦੇ ਮਾਲਕ, ਸ਼ਾਹਾਂ ਦੇ ਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹਾਂ। ਸਤਿਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਾਨੂੰ ਕੀ ਸ਼ੋਭਾ ਦਿੰਦਾ ਹੈ, ਕੇਵਲ ਗੁਰੂ ਕੇ ਬਚਨਾਂ ਨੂੰ ਸਰਵਣ ਕਰੀਏ, ਗਾਈਏ, ਵਿਚਾਰੀਏ।
ਜਦੋਂ ਗੁਰੂ ਬਚਨਾਂ ਦੀ ਵਿਚਾਰ ਸਾਡੇ ਮਨ ਹਿਰਦੇ ਅੰਦਰ ਹੋਵੇਗੀ, ਸਾਡੀ ਜ਼ੁਬਾਨ ਤੇ ਹੋਵੇਗੀ, ਸਾਡੇ ਕੰਨਾਂ ਵਿੱਚ ਪਵੇਗੀ, ਜੀਵਨ ਦਾ ਇਹ ਸਮਾਂ ਸਤ ਸੰਗਤ ਹੋ ਨਿਬੜੇਗਾ, ਇਹ ਸਮਾਂ ਸਫਲ ਗਿਣਿਆ ਜਾਵੇਗਾ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਆਪਣੀ ਸੁਰਤ ਚਿੱਤ ਮਨ ਨੂੰ ਜੋੜ ਕਰਕੇ ਸਾਹਿਬਾਂ ਨੂੰ ਸੀਸ ਝੁਕਾਉਂਦਿਆਂ ਹੋਇਆਂ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਮਹਾਨ ਵਿਦਵਾਨ, ਬ੍ਰਹਮ ਗਿਆਨ ਦੀ ਅਵਸਥਾ ਦੇ ਮਾਲਕ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ। ਭਾਈ ਸਾਹਿਬ ਜੀ ਨੇ ਇੱਕ ਬੜਾ ਪਿਆਰਾ ਬਚਨ ਆਖਿਆ, ਕੁਰਬਾਨੀ ਤਿੰਨਾਂ ਗੁਰ ਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਭਾਈ ਸਾਹਿਬ ਕਹਿੰਦੇ, ਮੈਂ ਕੁਰਬਾਨ ਸਦਕੇ ਮੈਂ ਵਾਰਨੇ ਜਾਂਦਾ ਉਹਨਾਂ ਤੋਂ, ਉਹਨਾਂ ਗੁਰਸਿੱਖਾਂ ਤੋਂ ਮੈਂ ਵਾਰਨੇ ਜਾਂਦਾ, ਕੁਰਬਾਨ ਜਾਂਦਾ ਜਿਹੜੇ ਗੁਰੂ ਕੇ ਸਿੱਖ ਆਪਣੇ ਗੁਰੂ ਸਾਹਿਬਾਨ ਦੇ ਪੁਰਬ ਨੂੰ ਮਨਾਉਂਦੇ ਨੇ। ਪਰ ਨਾਲ ਇੱਕ ਸਿਧਾਂਤ ਵੀ ਦਿੱਤਾ ਕਿ ਪੁਰਬ ਮਨਾਉਣ ਕਿਵੇਂ, ਕਿਹੜਾ ਤਰੀਕਾ ਹੋਵੇ ਕਿ ਉਹ ਪੁਰਬ ਮਨਾ ਰਹੇ ਨੇ ਤੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ। ਉਹ ਕਿਹਾ, ਭਾਏ ਭਗਤ ਪ੍ਰੇਮਾ ਭਗਤੀ ਦੇ ਸਹਿਤ ਜਦੋਂ ਗੁਰੂ ਨੂੰ ਯਾਦ ਕੀਤਾ ਜਾ ਰਿਹਾ ਹੋਵੇ, ਪੁਰਬ ਮਨਾਇਆ ਜਾ ਰਿਹਾ ਹੋਵੇ, ਐਸੇ ਗੁਰਸਿੱਖਾਂ ਤੋਂ ਮੈਂ ਕੁਰਬਾਨ, ਮੈਂ ਸਦਕੇ ਜਾਂਦਾ। ਬਾਹਰੀ ਤੌਰ ਦੇ ਉੱਤੇ ਪੁਰਬ ਮਨਾਉਣ ਵਾਸਤੇ ਕੀ ਜ਼ਰੂਰੀ ਹੈ? ਅਸੀਂ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਹੋਵੇਗਾ ਜਾਂ ਸਹਿਜ ਪਾਠ ਹੋਇਆ ਹੋਵੇਗਾ, ਪ੍ਰਭਾਤ ਫੇਰੀਆਂ ਨਿਕਲੀਆਂ ਨੇ, ਦੀਵਾਨ ਦਾ ਪ੍ਰਬੰਧ ਕੀਤਾ ਗਿਆ ਹੈ,
ਫੋਟੋ ਇੱਕ ਕਰ ਲਈ, ਉਹ ਫਿਰ ਰਾਗੀ ਰੂਗੀ ਨਾਲ ਲੱਗੇ ਹੋਣਗੇ। ਕਰ ਲਈ ਰੱਖੀ ਆ।
ਗੁਰੂ ਕੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਨਾਨਾ ਪ੍ਰਕਾਰ ਦੇ ਭੋਜਨ ਪਦਾਰਥ ਲੰਗਰ ਵਿੱਚ ਬਣੇ ਹੋਣਗੇ, ਸੰਗਤਾਂ ਤੱਕ ਸੁਨੇਹੇ ਲਾਏ ਗਏ, ਇੱਥੋਂ ਅਨਾਉਂਸਮੈਂਟ ਹੋਈ ਹੋਵੇਗੀ, ਇਸ਼ਤਿਹਾਰਾਂ ਦੇ ਰਾਹੀਂ ਦੱਸਿਆ ਗਿਆ ਵੀ ਅੱਜ ਇਸ ਸਥਾਨ ਤੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਪੁਰਬ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਇਹ ਯਤਨ ਪ੍ਰਬੰਧਕਾਂ ਨੇ ਕੀਤਾ ਹੋਵੇਗਾ ਬਾਹਰੀ ਤੌਰ ਦੇ ਉੱਤੇ, ਔਰ ਕਰਨਾ ਵੀ ਚਾਹੀਦਾ, ਬਹੁਤ ਜ਼ਰੂਰੀ ਹੈ। ਇਸ ਯਤਨ ਤੋਂ ਬਿਨਾਂ ਅਸੀਂ ਪੁਰਬ ਨੂੰ ਨਹੀਂ ਮਨਾ ਸਕਦੇ, ਇਹ ਸਾਰਾ ਯਤਨ ਜ਼ਰੂਰੀ ਹੈ।
ਇਸ ਤੋਂ ਹੁਣ ਅਗਲੀ ਗੱਲ ਕਿ ਇਹ ਗੁਰਪੁਰਬ ਸਾਡਾ ਮਨਾਇਆ ਹੋਇਆ ਸਫਲ ਹੋਇਆ ਹੈ। ਤੁਹਾਡਾ, ਮੇਰਾ, ਇਹਨਾਂ ਪ੍ਰਬੰਧਕਾਂ ਦਾ ਮਨਾਇਆ ਹੋਇਆ ਪੁਰਬ ਸਫਲ ਹੈ, ਇਹ ਕਿਵੇਂ ਪਤਾ ਲੱਗੇ? ਇਹਦੇ ਵਾਸਤੇ ਇੱਕ ਪੈਰਾਮੀਟਰ ਹੈ, ਇਹਦੇ ਵਾਸਤੇ ਇੱਕ ਸਿਧਾਂਤ ਹੈ। ਉਹ ਸਿਧਾਂਤ ਕਿਸ ਚੀਜ਼ ਦਾ? ਉਹ ਸਿਧਾਂਤ ਇਸ ਚੀਜ਼ ਦਾ ਵੀ ਜੋ ਅਸੀਂ ਗੁਰ ਬਾਬੇ ਦਾ ਇਤਿਹਾਸ, ਗੁਰੂ ਕੀ ਬਾਣੀ, ਗੁਰੂ ਕਾ ਕੀਰਤਨ, ਗੁਰੂ ਦੀ ਸਿੱਖਿਆ ਨੂੰ ਅੱਜ ਦੇ ਦਿਨ ਇੱਥੇ ਬੈਠ ਕੇ ਸਰਵਣ ਕੀਤਾ, ਉਸ ਸਰਵਣ ਕੀਤੇ ਹੋਏ ਦੇ ਵਿੱਚੋਂ ਗੁਰੂ ਕੇ ਇਤਿਹਾਸ ਤੋਂ, ਗੁਰੂ ਕੀ ਬਾਣੀ ਤੋਂ, ਗੁਰੂ ਕੀ ਸਿੱਖਿਆ ਤੋਂ ਅਸੀਂ ਗ੍ਰਹਿਣ ਕੀ ਕੀਤਾ। ਜਦੋਂ ਇਹ ਅਹਿਸਾਸ ਹੋਵੇਗਾ ਨਾ ਕਿ ਅਸੀਂ ਕੁਝ ਗ੍ਰਹਿਣ ਕਰਨ ਵਾਸਤੇ ਚੱਲੇ ਹਾਂ, ਇੱਕ ਹੈ ਛਕਣਾ, ਜਿਹੜੇ ਬਾਹਰ ਪਦਾਰਥਾਂ ਦੇ ਲੰਗਰ ਚੱਲ ਰਹੇ ਨੇ, ਅਸੀਂ ਸਾਰੇ ਛਕ ਕੇ ਆਏ ਹਾਂ, ਛਕ ਕੇ ਜਾਵਾਂਗੇ, ਛਕਣੇ ਆ, ਸੰਗਤ ਵਾਸਤੇ ਹੀ ਬਣਿਆ ਸਾਰਾ ਕੁਝ। ਪਰ ਜਿਹੜਾ ਪ੍ਰਬੰਧ ਇੱਥੇ ਕੀਤਾ ਗਿਆ ਹੈ ਗੁਰੂ ਦਰਬਾਰ ਦੇ ਅੰਦਰ, ਇਹ ਵੀ ਸਾਡੇ ਵਾਸਤੇ, ਸਾਰੀ ਸੰਗਤ ਵਾਸਤੇ ਹੀ ਕੀਤਾ ਗਿਆ ਹੈ। ਇਸ ਪ੍ਰਬੰਧ ਦਾ ਅਰਥ ਇਕੱਲੇ ਪ੍ਰਬੰਧਕਾਂ ਦੀ ਜਾਂ ਸਟਾਫ ਦੀ ਜ਼ਿੰਮੇਵਾਰੀ ਨਹੀਂ, ਜਾਂ ਮੇਰੀ ਇਕੱਲੇ ਦੀ ਨਹੀਂ ਹੈ ਵੀ ਮੈਂ ਸੁਣਾਉਣ ਵਾਸਤੇ ਆਇਆ ਕੁਝ ਤੇ ਸੁਣਾ ਕੇ ਚਲੇ ਜਾਵਾਂ ਤੇ ਜ਼ਿੰਮੇਵਾਰੀ ਤੋਂ ਮੁਕਤ ਹੋ ਗਿਆ। ਨਹੀਂ, ਸਾਰੇ ਅਸੀਂ ਇਸ ਦਾਇਰੇ ਵਿੱਚ ਆਉਂਦੇ ਹਾਂ ਕਿ ਗੁਰੂ ਸਾਹਿਬਾਨ ਦਾ ਪੁਰਬ ਮਨਾਉਂਦਿਆਂ ਹੋਇਆਂ ਅਸੀਂ ਗੁਰੂ ਕੀ ਸਿੱਖਿਆ ਉੱਤੇ ਅਮਲ ਕਿੰਨੇ ਕੁ ਪ੍ਰਤੀਸ਼ਤ ਕੀਤਾ ਹੈ। ਵਿਚਾਰਾਂ ਮੈਂ ਇਤਿਹਾਸ ਦੀਆਂ ਕਰਨੀਆਂ ਜ਼ਰੂਰੀ ਹੈ, ਕਿਉਂਕਿ ਜਿਹੜੇ ਦਿਨ ਤੇ ਬੈਠੇ ਹੋਏ ਸਿਆਣੇ ਕਹਿੰਦੇ ਆ ਵੀ ਜਿਹਦੇ ਘਰ ਜਾਓ ਘੋੜੀਆਂ ਉਹਦੀਆਂ ਹੀ ਗਾਉਣੀਆਂ ਚਾਹੀਦੀਆਂ। ਜਿਸ ਦਿਨ ਤੇ ਆਪਾਂ ਜੁੜੇ ਹਾਂ ਇਹਦੀ ਕਥਾ ਲਾਜ਼ਮੀ ਹੋਣੀ ਹੈ, ਚਾਹੀਦੀ ਹੈ। ਪਰ ਮੈਂ ਇਹ ਵਚਨ ਆਰੰਭ ਵਿੱਚ ਤਾਂ ਕਰ ਰਿਹਾ ਕਿਉਂਕਿ ਅਸੀਂ ਵੱਡੀ ਗਿਣਤੀ ਵਿੱਚ ਇੱਥੇ ਦਰਬਾਰ ਵਿੱਚ ਜੁੜ ਕੇ ਬੈਠੇ ਹਾਂ, ਸੁਣ ਰਹੇ ਹਾਂ। ਇਹ ਸੁਣਨਾ ਕੇਵਲ ਕੰਨ ਰਸ ਨਾ ਰਹਿ ਜਾਵੇ। ਇਹ ਸੁਣਨਾ ਕੇਵਲ ਕੋਈ ਭਾਸ਼ਣ ਨਹੀਂ ਹੈ ਲੱਛੇਦਾਰ ਕਿ ਭਾਸ਼ਣ ਸੁਣ ਕੇ ਆਪਾਂ ਘਰਾਂ ਨੂੰ ਚਲੇ ਗਏ। ਇਹ ਗੁਰੂ ਦਾ ਇਤਿਹਾਸ ਹੈ, ਗੁਰੂ ਕੀ ਬਾਣੀ ਹੈ, ਗੁਰ ਬਾਬੇ ਦੇ ਸਿਧਾਂਤ ਦੀ ਵਿਚਾਰ ਹੈ। ਇਸ ਬਾਣੀ ਦਾ, ਇਸ ਵਿਚਾਰ ਦਾ ਇੱਕ ਬੜਾ ਪਿਆਰਾ ਸਿਧਾਂਤ ਹੈ। ਸਾਹਿਬ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਨ੍ਹਾਂ ਨੇ ਇਹ ਧੁਰ ਦੇ ਬੋਲ ਆਪਣੇ ਹਿਰਦੇ ਅੰਦਰ ਗ੍ਰਹਿਣ ਕਰ ਲਏ, ਉਹਨਾਂ ਦੇ ਜੀਵਨ ਵਿੱਚੋਂ ਚਿੰਤਾਵਾਂ, ਤੌਖਲੇ, ਔਗਣ, ਈਰਖਾ, ਨਿੰਦਿਆ, ਦਵੈਸ਼, ਇਹ ਸਾਰਾ ਕੁਝ ਖਤਮ ਹੋ ਜਾਂਦਾ ਹੈ।
ਬਚਦਾ ਪਤਾ ਕੀ ਹੈ ਪਿੱਛੇ ਫਿਰ ਕੀ ਰਹਿ ਜਾਂਦਾ? ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਆਨੰਦ ਰਹਿ ਜਾਂਦਾ, ਵਿਸਮਾਦ ਰਹਿੰਦਾ, ਵਿਗਾਸ ਰਹਿੰਦਾ। ਅਸੀਂ ਉਸ ਵਿਗਾਸ ਨੂੰ ਹਾਸਲ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਔਰ ਉਹ ਵਿਗਾਸ ਕਿਵੇਂ ਪੈਦਾ ਹੁੰਦਾ ਹੈ, ਕਿਵੇਂ ਪ੍ਰਾਪਤ ਹੋਵੇਗਾ? ਜਦੋਂ ਅਸੀਂ ਗੁਰ ਬਾਬੇ ਦੀ ਬਾਣੀ ਨੂੰ, ਜਦੋਂ ਅਸੀਂ ਗੁਰ ਬਾਬੇ ਦੇ ਇਤਿਹਾਸ ਨੂੰ ਆਪਣੇ ਮਨ ਵਿੱਚ ਵਸਾ ਕੇ ਇਹ ਵਿਚਾਰਨ ਦਾ ਯਤਨ ਕਰਾਂਗੇ ਕਿ ਮੈਂ ਆਪਣੇ ਜੀਵਨ ਵਿੱਚ ਅੱਜ ਇੱਕ ਆਦਤ ਨਵੀਂ ਬਣਾਉਣੀ ਹੈ, ਗੁਰ ਬਾਬੇ ਦੀ ਬਾਣੀ ਨੂੰ ਸੁਣ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।